ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ aulakh। ਦੋਸਤੋ, ਅੱਜ ਆਪਾਂ ਕਣਕ ਬਾਰੇ ਗੱਲਬਾਤ ਕਰਾਂਗੇ ਤੇ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਆਪਣੇ ਜਿਹੜਾ YouTube channel ਆ farmer twenty four T V ਤੇ ਉਹਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਦਾ ਬਟਨ ਦਬਾ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਾਂ ਤੁਹਾਡੇ ਤੱਕ ਬਿਲਕੁਲ ਸਹੀ ਜਾਣਕਾਰੀ ਲੈ ਕੇ ਆਉਣੇ ਆ। ਕਦੀ ਆਪਾਂ ਕੋਈ ਫੇਕ ਵੀਡੀਓ ਨਹੀਂ ਬਣਾਈ, ਕਿਉਂਕਿ ਇਸ ਚੀਜ਼ ਨਾਲ ਆਪਾਂ ਫੇਕ ਵੀਡੀਓ ਨਾਲ ਕੰਪਰੋਮਾਈਜ਼ ਨਹੀਂ ਕਰਦੇ। ਵਿਊ ਆਉਂਦੇ ਆ ਆਉਣ, ਨਹੀਂ ਆਉਂਦੇ ਨਾ ਆਉਣ, ਬਿਲਕੁਲ ਸਹੀ ਜਾਣਕਾਰੀ ਲੈ ਕੇ ਆਈਦੀ ਆ। ਦੋਸਤੋ, ਆਹ ਕਣਕ ਆਪਾਂ ਬੀਜੀ ਆ ਦੋ ਸੌ ਬਾਈ। ਵੈਸੇ ਤਾਂ ਕਿਸਾਨਾਂ ਨੇ ਐਤਕੀ ਦੋ ਸੌ ਬਾਈ, ਤਿੰਨ ਸੌ ਤਿੰਨ, ਸਤਾਸੀ ਰਲਾ ਕੇ ਬੀਜੀ ਆ, ਪਰ ਆਪਾਂ ਕੱਲੀ ਦੋ ਸੌ ਬਾਈ ਬੀਜੀ ਆ ਤੇ ਇਹਦਾ ਆਪਾਂ ਝਾੜ ਚੈੱਕ ਕੀਤਾ। ਇੱਕ ਐਸਟੀਮੇਟ ਆ ਦੋਸਤੋ, ਕੋਈ ਇਹ ਪੱਕਾ ਨਹੀਂਗਾ ਵੀ ਇਹ ਇੰਨਾ ਹੀ ਝਾੜ ਜਿੰਨਾ ਆਪਾਂ ਕਹਿ ਤਾ ਇੰਨਾ ਹੀ, ਇੱਕ ਐਸਟੀਮੇਟ ਲੱਗ ਜਾਂਦਾ ਵੀ ਲਗਭਗ ਇੰਨਾ ਕੁ ਝਾੜ ਦਊਗੀ ਕਣਕ। ਇਹ ਆਪਾਂ ਇਹਦਾ ਸਿੱਟਾ ਤੋੜਿਆ ਵਿੱਚੋਂ, ਇੱਕ ਸੈਂਟਰ ਦੇ ਵਿੱਚੋਂ ਸਿੱਟਾ ਤੋੜ ਲਿਆ ਤੇ ਇਹ ਇਹਦੇ ਆਪਾਂ ਦਾਣੇ ਭੋਰ ਕੇ ਦਾਣੇ ਗਿਣੇ ਆ। ਆ ਦੇਖੋ, ਇਹ ਦੋਸਤੋ ਛਿਹੱਤਰ ਦਾਣੇ, ਕਿਸੇ ਸਿੱਟੇ 'ਚੋਂ ਪਝੱਤਰ ਨਿਕਲਦੇ, ਕਿਸੇ 'ਚੋਂ ਛਿਹੱਤਰ ਨਿਕਲਦੇ ਆ। ਇਹ ਛਿਹੱਤਰ ਦਾਣੇ ਹੋਏ ਆ। ਜੇ ਆਪਣੇ ਛਿਹੱਤਰ ਦਾਣੇ ਨਿਕਲਦੇ ਆ ਕਿਸੇ ਵੀ ਫ ਤੁਸੀਂ ਚੈੱਕ ਕਰ ਸਕਦੇ ਜੇ ਆਪਦੀ ਕਣਕ ਦਾ, ਇੱਕ ਆਪਾਂ ਐਸਟੀਮੇਟ ਲਾ ਸਕਦੇ ਆ। ਜੇ ਆਪਣੇ ਛਿਹੱਤਰ ਦਾਣੇ ਨਿਕਲਦੇ ਆ ਤੇ ਸੱਠ ਤੋਂ ਪੈਂਹਠ ਦੇ ਵਿੱਚ ਆਪਣੀ ਕਣਕ ਝਾੜ ਦਊਗੀ, ਕਿਉਂਕਿ ਦੋ ਚਾਰ ਮਣ ਹੇਠਾਂ ਤਾਂ ਹੋ ਸਕਦੇ ਆ, ਬਾਹਠ ਮਣ ਦੇ ਜੇ, ਤਰੇਹਠ ਮਣ ਦੇ ਜੇ, ਸੱਠ ਤੋਂ ਪੈਂਹਠ ਦੇ ਵਿੱਚ ਦਊਗੀ। ਤੇ ਜੇ ਆਪਣੇ ਦਾਣੇ ਸੱਤਰ ਨਿਕਲਦੇ ਆ ਤੇ ਫਿਰ ਸੱਤਰ ਜਾਂ ਪੈਂਹਠ ਜਾਂ ਸੱਤਰ ਨਿਕਲਦੇ ਆ, ਫਿਰ ਆਪਣੀ ਪਚਵੰਜਾ ਤੋਂ ਸੱਠ ਦੇ ਵਿੱਚ ਝਾੜ ਦਊਗੀ। ਤੇ ਬਾਕੀ ਕਣਕ ਆਪਣੀ ਵਧੀਆ ਖਲੋਤੀ ਆ। ਇੱਕ ਇਹਦਾ ਇਹ ਫਾਇਦਾ ਵੀ ਇਹ ਕਣਕ ਡਿੱਗੀ ਨਹੀਂ ਗੀ। ਤੇ ਆਹ ਦੇਖ ਲਓ, ਸਾਰੀ ਕਣਕ ਇੱਕਸਾਰ ਖਲੋਤੀ ਆ, ਕਣਕ ਬਿਲਕੁਲ ਨਹੀਂ ਡਿੱਗੀ। ਤੇ ਬਾਕੀ ਜਿਹੜੀਆਂ ਕਈ ਜਿਹੜੇ ਬਾਹਲੀਆਂ ਭਾਰੀਆਂ ਕਣਕਾਂ ਨੇ ਤੇ ਜਿਨ੍ਹਾਂ ਨੇ ਰਲਾ ਕੇ ਬੀਜੀਆਂ ਤਿੰਨ ਸੌ ਤਿੰਨ, ਸਤਾਸੀ, ਕਈ ਕਣਕਾਂ ਡਿੱਗ ਵੀ ਪਈਆਂ ਨੇ। ਤੇ ਬਾਕੀ ਆਜੋ ਦੋਸਤੋ, ਆਪਾਂ ਤੁਹਾਨੂੰ ਜੌਂ ਵਿਖਾਉਣੇ ਆ। ਆਹ ਦੋਸਤੋ, ਆਪਾਂ ਜੌਂ ਬੀਜੇ ਸੀ ਦੇਖੋ, ਤੇ ਜੌਂ ਤਾਂ ਮਤਲਬ ਕਿ ਬਹੁਤ ਭਾਰੇ ਖਲੋਤੇ ਆ, ਪਰ ਆਪਣਾ ਪਹਿਲੀ ਵਾਰ ਤਜਰਬਾ ਸੀ, ਅੱਗੇ ਜ਼ਿੰਦਗੀ ਦੇ ਵਿੱਚ ਆਪਾਂ ਜੌਂ ਨਹੀਂ ਕਦੀ ਵੀ ਬੀਜੇ ਸੀਗੇ। ਤੇ ਇਹ ਜੌਂ ਇਹ ਆਪਾਂ ਲਾਪਰ ਤੇ ਉੱਤੋਂ, ਕਹਿਣ ਦਾ ਮਤਲਬ ਹੈ ਇੱਕ ਦੋ ਬੰਦਿਆਂ ਨੇ ਪੁੱਛਿਆ, ਕਹਿੰਦੇ ਉੱਤੋਂ ਲਾਪਰ ਦੋ ਕਿਉਂਕਿ ਇਹ ਕੱਦ ਜ਼ਿਆਦਾ ਕਰ ਦਿੰਦੇ ਆ। ਉਹ ਲਾਪਰ ਤੇ ਇਹ ਹੁਣ ਕਣਕ ਦੇ ਨਾਲ ਹੀ ਚਲੇ ਗਏ, ਪੱਕ ਤਾਂ ਗਏ, ਨਾਲੇ ਭਾਰੇ ਜ਼ਿਆਦਾ ਹੋਣ ਕਰਕੇ ਡਿੱਗ ਵੀ ਪਏ ਨੇ। ਆ ਦੇਖੋ, ਡਿੱਗ ਪਏ ਨੇ। ਤੇ ਜੇ ਇਹਦਾ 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 ਇਹੀ ਤਜਰਬਾ ਸਾਡਾ ਵੀ ਇੱਕ ਤਾਂ ਇਹਨੂੰ ਖਾਦ ਨਾ ਪਾਓ, ਯੂਰੀਆ ਘੱਟ ਪਾਓ, ਥੋੜ੍ਹੀ ਬਾਹਲੀ ਪਾ ਦਿਓ ਤੇ ਇੱਕ ਇਹਨੂੰ ਲਾਪਰੋ ਨਾ, ਫਿਰ ਇਹ ਕਣਕ ਤੋਂ ਪਹਿਲਾਂ ਪੱਕਣਗੇ। ਤੇ ਫਿਰ ਆਪਾਂ ਬੀਜੇ ਤਾਂ ਇਸ ਕਰਕੇ ਹੀ ਕਣਕ ਤੋਂ ਪਹਿਲਾਂ ਪੱਕ ਜਾਣਗੇ ਤੇ ਆਪਾਂ ਇਹਦੇ 'ਚ ਮੱਕੀ ਬੀਜ ਸਕੀਏ। ਜਿਵੇਂ ਆਪਾਂ ਸਰ੍ਹੋਂ ਦੇ ਦੋ ਕਿੱਲਿਆਂ ਵਿੱਚ ਮੱਕੀ ਬੀਜੀ ਆ, ਉਵੇਂ ਆਪਾਂ ਇਹਦੇ 'ਚ ਮੱਕੀ ਬੀਜਣੀ ਸੀ, ਪਰ ਇਹ ਕਣਕ ਦੇ ਬਰਾਬਰ ਚਲੇ ਗਏ ਨੇ। ਇਹ ਸਿਰਫ ਇੱਕ ਲਾਪਰਨ ਕਰਕੇ ਤੇ ਇੱਕ ਖਾਦ ਜ਼ਿਆਦਾ ਪਾਉਣ ਕਰਕੇ। ਆ ਵੇਖੋ, ਡਿੱਗ ਪਏ ਨੇ। ਤੇ ਜੇ ਆਪਾਂ ਖਾਦ ਘੱਟ ਪਾਉਂਦੇ ਡਿੱਗਣੇ ਵੀ ਨਹੀਂ ਸੀ, ਲਾਪਰਦੇ ਨਾ, ਤੇ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਵੱਢੇ ਜਾਣੇ ਸੀ। ਬਾਕੀ ਭਾਰੇ ਤਾਂ ਬਹੁਤ ਨੇ, ਅਨੁਮਾਨ ਆ ਪੈਂਹਠ ਤੋਂ ਸੱਤਰ ਮਣ ਝੜ ਜਾਣਗੇ। ਤੇ ਇਹਦਾ ਰੇਟ ਆਪਾਂ ਨੂੰ ਛੱਬੀ ਸੌ ਰੁਪਈਆ ਰੇਟ ਆਪਾਂ ਨੂੰ ਇਹਦਾ ਮਿਲਦਾ ਪਿਆ ਜੌਆਂ ਦਾ। ਤੇ ਜਿਹੜੀ ਆਪਾਂ ਸਰ੍ਹੋਂ ਆ, ਉਹ ਆਪਾਂ ਉਣੰਜਾ ਸੌ ਪੰਜਾਹ ਰੁਪਈਏ ਵੇਚੀ ਆ ਤੇ ਝਾੜ ਉਹਦਾ ਚੰਗਾ ਨਿਕਲ ਗਿਆ। ਉਹ ਤਾਂ ਆਪਾਂ ਅੱਗੇ ਪਿੱਛੇ ਵੀਡੀਓ ਪਾਈ ਵੀ ਸੀ। ਤੇ ਬਸ ਇਹੀ ਜਾਣਕਾਰੀ ਸਾਂਝੇ ਕਰਦੇ ਹੋਏ ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ aulakh ਤੁਹਾਡੇ ਤੋਂ ਇਜਾਜ਼ਤ ਲੈਣਾ। ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।